ਧਿਆਨ ਨਾਲ ਵਾਚਿਓ, ਉੱਤੇ ਇੱਕ ਲਫ਼ਜ਼ ਨਹੀਂ। ਜੀਵਤ ਲਉ ਬਿਉਹਾਰ ਹੈ ਜਗ ਕੋ ਤੁਮ ਜਾਨੋ। ਕਹਿਣ ਲੱਗੇ, ਜਿਸ ਸੰਸਾਰ ਵਿੱਚ ਆਇਆ, ਜਿਸ ਦੁਨੀਆ ਵਿੱਚ, ਜਿਸ ਜੱਗ ਵਿੱਚ ਰਹਿ ਰਿਹਾ ਹੈ, ਇੱਥੋਂ ਦਾ ਇੱਕ ਨਿਯਮ ਹੈ, ਨਿਯਮ ਹੈ। ਤੇ ਉਹ ਨਿਯਮ ਕੀ ਹੈ? ਕਿ ਜੀਵਤ ਲਉ ਬਿਉਹਾਰ ਹੈ। ਲਓ, ਇਹ ਇੱਕ ਲਫ਼ਜ਼ ਸਮਝਣ ਵਾਲਾ ਹੈ। ਇਹ ਜਿਉਂਦਿਆਂ ਤੱਕ ਸਾਰੇ ਰਿਸ਼ਤੇ ਦੇਣ, ਇਹ ਸਾਰੇ ਦੇਣ ਹਿੱਤ ਜਿਹੜੇ ਨੇ ਜਿਉਂਦਿਆਂ ਤੱਕ ਨੇ। ਮਰਨ ਤੋਂ ਬਾਅਦ ਤਾਂ ਫਿਰ ਉਹ ਆਖਣ ਲੱਗ ਪੈਂਦੇ ਨੇ, ਇਹਦਾ ਮੂੰਹ ਹੁਣ ਡਰਾਉਣਾ ਹੋ ਗਿਆ, ਹੁਣ ਇਹਦਾ ਮੂੰਹ ਦੇਖਿਆ ਨਹੀਂ ਜਾ ਸਕਦਾ, ਡਰਾਉਣਾ ਹੋ ਗਿਆ। ਗੁਰੂ ਕਹਿੰਦੇ ਨੇ ਜੀਵਤ ਲਉ ਵਿਵਹਾਰ ਹੈ। ਜਿੰਨੀ ਦੇਰ ਆ ਨਾਲ ਸਮਝਾਂਗੇ ਨਹੀਂ ਵੀ ਜਿੰਨੀ ਦੇਰ ਤੂੰ ਜਿਉਣਾ ਹੈ ਉਨੀ ਦੇਰ ਇਹ ਸਾਰੇ ਵਿਵਹਾਰ ਤੇਰੇ ਨਾਲ ਨੇ। ਜਗ ਕੋ ਤੁਮ ਜਾਨੋ, ਸੰਸਾਰ ਵਿੱਚ ਰਹਿ ਰਹੇ ਹੈ, ਸੰਸਾਰ ਦਾ ਇਹ ਸੁਭਾਅ, ਸੰਸਾਰ ਦਾ ਇਹ ਨਿਯਮ ਪੱਲੇ ਬੰਨ੍ਹ ਲੈ। ਰਹਿ ਸੰਸਾਰ ਵਿੱਚ, ਮਾਤਾ ਪਿਤਾ ਨੂੰ ਸੰਭਾਲ, ਮਾਤਾ ਪਿਤਾ ਦੀ ਗੋਦ ਵਿੱਚ ਬਹਿ, ਪਰ ਤੈਨੂੰ ਇਹ ਪਤਾ ਹੋਵੇ ਇਸ ਮਾਤਾ ਪਿਤਾ ਦੀ ਗੋਦ ਤੇਰੇ ਜੀਵਤ ਲਉ ਤੱਕ ਹੈ। ਸਤਿਕਾਰ ਕਰ। ਕਹਿਣ ਲੱਗੇ ਜੀਵਤ ਲਉ ਸਭ ਕੁਝ ਹੈ ਤੇ ਜੀਵਨ ਤੋਂ ਬਾਅਦ ਦੀ ਕਿਸੇ ਗੱਲ, ਭਾਵੇਂ ਮੁਕਤੀ ਹੋਵੇ ਤੇ ਭਾਵੇਂ ਜੁਗਤੀ ਹੋਵੇ, ਭਾਵੇਂ ਕੋਈ ਰਿਸ਼ਤਾ ਹੋਵੇ, ਉਹਨਾਂ ਤੇ ਭਰੋਸਾ ਨਾ ਰੱਖ। ਮਰਨ ਤੋਂ ਬਾਅਦ ਕੋਈ ਰਿਸ਼ਤਾ ਨਹੀਂ, ਸਾਰੇ ਰਿਸ਼ਤੇ ਟੁੱਟ ਜਾਣੇ ਨੇ। ਕਿੱਡੀ ਅਜੀਬ ਗੱਲ ਹੈ। ਅਸੀਂ ਇਸ ਭੁਲੇਖੇ ਵਿੱਚ ਹੁਣ ਤੱਕ ਪਏ ਰਹੇ ਹਾਂ ਕਿ ਭਾਵੇਂ ਜਿਉਂਦਿਆਂ ਮਾਤਾ ਪਿਤਾ ਨੂੰ ਨਾ ਸੰਭਾਲੀਏ, ਜਦੋਂ ਉਹ ਮਾਤਾ ਪਿਤਾ ਚਲੇ ਜਾਣ ਫਿਰ ਉਹਨਾਂ ਦੇ ਮਗਰ ਰੋਟੀਆਂ ਪਕਾ ਪਕਾ ਕੇ ਭੇਜਾਂਗੇ ਤੇ ਆਖਾਂਗੇ ਹੁਣ ਅਸੀਂ Shraad ਕਰ ਰਹੇ ਹਾਂ। ਇਸ ਗੱਲ ਵਿੱਚੋਂ ਸ਼ਰਾਧਾਂ ਦਾ ਇੱਕ ਭਰਮ ਖਤਮ ਹੁੰਦਾ ਹੈ। ਕਹਿਣ ਲੱਗੇ ਉਹ ਭਲਿਆ ਇੱਕ ਗੱਲ ਦਾ ਖਿਆਲ ਰੱਖੀ, ਜੇ ਸੇਵਾ ਕਰਨੀ ਹੈ ਮਾਤਾ ਪਿਤਾ ਦੀ ਜਿਉਂਦਿਆਂ ਕਰ ਲੈ। ਇਹ ਜੀਵਤ ਲਉ ਵਿਵਹਾਰ ਹੈ, ਜਗ ਕੋ ਤੁਮ ਜਾਣੋ। ਉਹ ਕਿ ਜੇ ਸੰਸਾਰ ਵਿੱਚ ਰਹਿਣਾ ਤੇ ਸੰਸਾਰ ਦੇ ਨਿਯਮ ਸੰਭਾਲ ਲੈ ਕਿ ਜੋ ਕੁਛ ਕਰਨਾ ਇੱਥੇ ਹੀ ਕਰ ਲੈ।
ਉਹਨਾਂ ਦੇ ਜਾਣ ਤੋਂ ਬਾਅਦ ਜੇ ਤੂੰ ਆਖੇਂ ਕਿਸੇ Shraad ਨਾਲ ਉੱਥੇ ਰੋਟੀਆਂ ਪਹੁੰਚਾ ਦਿਆਂਗਾ, ਨਹੀਂ ਪਹੁੰਚਣੀਆਂ। ਜੇ ਉਹਨਾਂ ਤੋਂ ਬਾਅਦ ਕੱਪੜੇ ਭੇਜ ਦੇਂਗਾ ਜਾਂ ਅਰਦਾਸਾਂ ਕਰ ਦੇਂਗਾ ਤੇ ਉਹਨਾਂ ਅਰਦਾਸਾਂ ਨਾਲ ਦਾ ਫਲ ਉਹਨਾਂ ਕੋਲ ਪਹੁੰਚ ਜਾਏਗਾ, ਕਿਸੇ ਪਾਠ ਦਾ ਫਲ ਉਹਨਾਂ ਕੋਲ ਪਹੁੰਚ, ਇਹ ਸਾਰਾ ਇੱਕ ਭਰਮ ਹੈ ਜਿਹੜਾ ਇੱਕ ਲਫ਼ਜ਼ ਨਾਲ ਗੁਰੂ ਨੇ ਮਿਟਾ ਦਿੱਤਾ ਹੈ ਕਿ ਸੰਸਾਰ ਦਾ ਇੱਕ ਨਿਯਮ ਹੈ ਕਿ ਜੀਵਤ ਲਉ ਬਿਉਹਾਰ ਹੈ। ਜੋ ਕੁਛ ਹੈ ਉਹ ਜਿਉਂਦੇ ਹੈ। ਇਸ ਲਈ ਹਿਸਾਬ ਵੀ ਕਿਉਂ ਕਹਿ ਦਿੱਤਾ ਬਾਬਾ ਕਬੀਰ ਜੀ ਨੇ? ਕਹਿਣ ਲੱਗੇ, ਮੈਂ ਨਹੀਂ ਚਾਹੁੰਦਾ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਮੈਨੂੰ ਇੱਥੇ ਹੀ ਜੇ ਹਿਸਾਬ ਕਰ ਲੈ, ਮੈਂ ਅਗਲੇ ਕਿਸੇ ਹਿਸਾਬ ਵਿੱਚ ਨਹੀਂ ਪੈਣਾ ਚਾਹੁੰਦਾ। ਪਰ ਬ੍ਰਾਹਮਣਿਜ਼ਮ ਨੇ ਸਾਨੂੰ ਅਗਲੇ ਹਿਸਾਬ ਵਿੱਚ ਪਾ ਦਿੱਤਾ। ਲਓ, ਹੋਰ ਕੋਈ ਦੂਰੀ ਦੂਰੀ ਨਹੀਂ। ਗੁਰੂ ਬ੍ਰਾਹਮਣ ਦੇ ਖਿਲਾਫ ਨਹੀਂ, ਬਲਕਿ ਆਖ ਰਿਹਾ ਹੈ, ਕਹੁ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਏ ਹੈ ਹਮਾਰੇ। ਇਸ ਗੱਲ ਤੋਂ ਪਿੱਛੇ ਨਹੀਂ ਹਟਦਾ, ਸਿਰਫ ਇੱਕੋ ਹੀ ਗੱਲ ਹੈ ਕਿ ਦੁਨੀਆ ਨੂੰ ਮੈਂ ਪਿਛਲੇ ਦਿਨਾਂ 'ਚ ਵੀ ਕਿਹਾ ਸੀ, ਉਧਾਰ ਧਰਮ ਦੇ ਰਿਹਾ ਹੈ ਕਿ ਮਰਨ ਤੋਂ ਬਾਅਦ ਮਿਲ ਜਾਏਗਾ। ਜਿਹੜਾ ਕੁਝ ਤੈਨੂੰ ਹੁਣ ਨਹੀਂ ਕੀਤਾ ਕਿ ਜਾ ਸਕਿਆ, ਮਰਨ ਤੋਂ ਬਾਅਦ ਹੋ। ਤੇ ਗੁਰੂ ਕਹਿੰਦੇ ਨਹੀਂ, ਜੀਵਤ ਲਉ ਬਿਉਹਾਰ ਹੈ ਜਗ ਕੋ ਤੁਮ ਜਾਣੋ। ਇਹ ਜੱਗ ਦਾ ਜਿਹੜਾ ਵਿਵਹਾਰ ਹੈ ਨਾ ਸਾਰਾ, ਉਹ ਜਿਉਂਦਿਆਂ ਦਾ ਹੈ, ਮਰਨ ਤੋਂ ਬਾਅਦ ਕੁਝ ਨਹੀਂ ਜੇ ਜਾਣਾ। ਨਾ ਕਿਸੇ ਨੇ ਭੇਜ ਸਕਣਾ, ਨਾ ਤੂੰ ਨਾਲ ਲੈ ਕੇ ਜਾਣਾ। ਤੇਰਾ ਕੁਝ ਵੀ ਜੋ ਕੁਝ ਵੀ ਹੈ ਉਹ ਇੱਥੇ ਦਾ ਇੱਥੇ ਹੀ ਰਹਿ ਜਾਣਾ ਹੈ। ਇਸ ਲਈ ਕਿਉਂਕਿ ਤੂੰ ਹੁਣ ਜਿਉਂਦਾ ਨਹੀਂ ਰਿਹਾ, ਜਦੋਂ ਜਾਣਾ ਹੈ ਉਸ ਤੋਂ ਬਾਅਦ ਤਾਂ ਤੇਰੀ ਜੇਬ ਵਿੱਚੋਂ ਚਾਬੀਆਂ ਵੀ ਉਹਨਾਂ ਲੋਕਾਂ ਨੇ ਕੱਢ ਲੈਣੀਆਂ ਨੇ ਜਿਹੜੇ ਹਿੱਤ ਜਾਸਿਓ ਕੀਨਾ। ਮੈਂ ਹੈਰਾਨ ਹੋਇਆ ਜਦੋਂ ਇਹਨਾਂ ਇਸ ਸਾਰੇ ਸ਼ਬਦ ਦੀ ਅਖੀਰ ਦੀ ਲਾਈਨ ਤੇ ਇਹ ਆ ਗਿਆ ਕਿ ਜੀਵਤ ਲਉ ਬਿਉਹਾਰ ਹੈ। ਇਹਦਾ ਮਤਲਬ ਵਿਵਹਾਰ ਹੈ, ਵਿਵਹਾਰ ਹੈ, ਪਰ ਜੀਵਤ ਹੈ, ਜਿਉਂਦਿਆਂ ਦਾ ਹੈ।